ਇਹ ਕੀ ਪਕਾਈ ਜਾਂਦੇ ਹੋ? ਪਰੌਂਠਾ
ਇਹ ਨਾ ਪਰੌਂਠਾ ਨਹੀਂ ਹੈਗਾ ਪੁੱਤ, ਇਹ ਨਾ ਮੰਨੀ ਆ, ਡੇਰੇ ਜਾਵਾਂਗੇ, ਅੱਜ ਮੰਗਲਵਾਰ ਆ। ਬਾਬੇ ਦੇ ਵੰਡ ਕੇ ਆਵਾਂਗੇ ਹਨੂਮਾਨ ਦੀ ਮੰਨੀ।
ਠੀਕ, ਬੜੇ ਚਿਰ ਬਾਅਦ ਨਹੀਂ ਬਣਾਈ ਅੱਜ।
ਮੰਨੀ ਬਸ ਘੋਲ ਕਰੀ ਰੱਖਦੀ ਸੀਗੀ, ਅੱਜ ਮੈਂ ਆਹ ਜਿਹਾ ਕਰ ਹੀ ਲਿਆ, ਗੁੜ ਪਿਆਤਾ ਸੀਗਾ ਤੇ ਦੋ ਮੰਨੀਆਂ ਪਕਾ ਕੇ ਤੇ ਉੱਥੇ ਵੰਡ ਆਵਾਂਗੇ ਹਨੂਮਾਨ ਤੇ।
ਠੀਕ ਹੈ। ਮਤਲਬ ਅੱਜ ਕੱਲ੍ਹ ਨਵੇਂ ਜਵਾਕਾਂ ਦਾ ਪਤਾ ਨਹੀਂ ਹੋਣਾ ਮੰਨੀ ਕੀ ਹੁੰਦੀ ਹੈ ਨਾ ਮੰਮੀ?
ਆਹ ਸਭ ਜਾਣਦੇ ਨੇ ਅੱਜ ਕੱਲ੍ਹ, ਨਵੇਂ ਜਵਾਕ ਤਾਂ ਪੱਤ ਜਾਂਦੇ ਨੇ ਸਭ ਦਾ।
ਜਾਣਦੇ ਆ।
ਹੋਰ ਅੱਛਾ, ਦੋ ਮੰਨੀਆਂ ਲੈ ਕੇ ਜਾਮ, ਜੋੜਾ ਮੰਨੀਆਂ ਦਾ।
ਠੀਕ ਹੈ, ਮੰਨੀ ਖਾ ਲਓ ਗਾਇਸ। ਠੀਕ ਹੈ ਜੀ, ਚੱਲ ਫਿਰ ਤੁਸੀਂ ਕਰੋ ਸ਼ੁਰੂਆਤ ਅੱਜ।
ਧੰਨਵਾਦ ਬੇਟਾ, ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਜੁੜਿਓ channel ਦੇ ਨਾਲ, ਲਾਈਕ ਸ਼ੇਅਰ ਕਮੈਂਟ ਜ਼ਰੂਰ ਭੇਜੋ, ਪਹਿਲੀਆਂ ਚ ਕਰਿਆ ਕਰੋ।
ਉਹ ਰਹਿ ਗਿਆ ਤੁਰ ਤੱਕ।
ਤੁਰ ਤੋਂ ਲੈ ਕੇ ਤੁਰ ਤੱਕ ਬਲੌਗ ਸਾਰਾ ਦੇਖਿਆ ਕਰੋ, ਮੇਰਾ ਹੱਥ ਬੰਨ੍ਹ ਕੇ ਬੇਨਤੀ ਆ। ਤੇ ਧੰਨਵਾਦ ਬੇਟਾ ਤੁਹਾਨੂੰ, ਬਾਏ ਸਾਰਿਆਂ ਨੂੰ। ਜੇ ਮੰਨੀ ਖਾਣੀ ਆ ਤਾਂ ਆ ਜਾਓ ਜੀ ਨੇ, ਭੁੱਖ ਲੱਗੀ ਆ।
ਠੀਕ ਆ ਬਾਈ। ਤੇ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ, ਸਵਾਗਤ ਹੈ ਨਵੇਂ ਬਲੌਗ ਦੇ ਵਿੱਚ। ਅੱਜ ਤੇਰਾਂ ਚੇਤ ਛੱਬੀ ਮਾਰਚ ਸਾਲ ਦੋ ਹਜ਼ਾਰ ਚੌਵੀ, ਮੰਗਲਵਾਰ ਦਾ ਦਿਨ, ਸਮਾਂ ਸਵੇਰੇ ਦੇ ਅੱਠ ਵੱਜ ਕੇ ਤਰਵੰਜਾ ਕੁ ਮਿੰਟ ਹੋ ਚੁੱਕੇ ਨੇਗੇ ਤੇ ਅੱਜ ਦਾ ਪ੍ਰੋਗਰਾਮ ਸ਼ੁਰੂ ਆ। ਤੇ ਖੈਰ ਵੇਖਦੇ ਹਾਂ ਅੱਜ ਦਾ ਕੰਮ ਕਾਰ ਕੀ ਹੁੰਦਾਗਾ। ਫਿਲਹਾਲ ਤਾਂ ਵਿਹਲਿਆਂ ਵਾਲਾ ਉਹ ਹੈਗਾ ਮੇਣਾ, ਵਿਹਲਿਆਂ ਵਾਲੀ ਫੀਲਿੰਗ ਜਿਹੀ ਹੋਈ ਜਾਂਦੀ ਆ ਤੇ ਸੁਸਤੀ ਜਿਹੀ ਪਾਈ ਜਾਂਦਾ ਸੀਗਾ। ਮੈਂ ਕਿਹਾ ਚੱਲ ਦੇਖਦੇ ਹਾਂ, ਕਰਦੇ ਹਾਂ ਕੰਮ ਕਾਰ ਕੋਈ ਸ਼ੁਰੂ ਕੋਈ। ਧੰਨਵਾਦ ਬਈ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖਿਓ। ਤੇ ਪਿੰਡ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਹਾਂ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਤੇ subscribe ਕਰ ਲਿਓ ਨਵੇਂ ਆਏ ਤਾਂ, ਫੋਲੋ ਵੀ ਲਾਜ਼ਮੀ ਕਰ ਲਿਓ ਪੇਜ ਤੇ ਦੇਖ ਰਹੇ ਆ ਤਾਂ। ਪੰਛੀਆਂ ਦੀ ਚੀਂ ਚਹਾਟ ਸੋਹਣੀ ਲੱਗਦੀ ਹੈ। ਤੇ ਵੈਸੇ ਸਵੇਰ ਸ਼ਾਮ ਇੱਥੇ ਸਾਡੇ ਜ਼ਿਆਦਾ ਬੋਲਦੇ ਰਹਿੰਦੇ ਆ ਤੇ ਉਹ ਸਾਹਮਣੇ ਵੀ ਦਰਖਤ ਹੈਗੇ ਆ, ਇੱਥੇ ਵੀ ਆਪਣੇ ਘਰਾਂ 'ਚ ਵੀ ਦੁਪਹਿਰ ਨੂੰ ਦਿਨ 'ਚ ਵੀ ਲੱਗੀ ਰਹਿੰਦੀ ਹੈ ਚੀਂ ਚੀਂ ਜੀ। ਤੇ ਉਹ ਜਦੋਂ ਇੱਧਰ ਅੰਤਰ ਧਿਆਨ ਜੇ ਹੋ ਜਾਈਏ, ਐਂ ਲੱਗਦਾ ਕਿੰਨਾ ਸੋਹਣਾ ਮੰਮੀ ਸੰਗੀਤ ਜਿਹਾ ਚੱਲੀ ਜਾਂਦਾ ਹਨਾ।
ਹੋਰ
ਤੇ ਦੂਜੀਆਂ ਦੇਸੀ ਚਿੜੀਆਂ ਇਹ ਤਾਂ ਅਲੋਪ ਹੀ ਹੋ ਗਈਆਂ। ਮੰਮੀ ਆਉਂਦੀਆਂ ਹੁੰਦੀਆਂ ਤੜਕੇ ਜਦੋਂ gym 'ਚ ਹੁੰਨਾ?
ਗੁਰਦੁਆਰੇ ਕੰਨੀ ਤਾਂ ਹੈਗੀਆਂ ਨੇ।
ਠੀਕ ਹੈ। ਤੇ ਦੇਸੀ ਚਿੜੀਆਂ ਦਾ ਦੇਖੀ ਨਹੀਂ ਬਾਈ, ਜੇ ਤੁਹਾਡੇ ਕਿੱਥੇ ਤੁਸੀਂ ਵੀਡੀਓ ਦੇਖ ਰਹੇ ਹੋ ਕਿਤੇ ਆਉਂਦੀਆਂ ਦੇਸੀ ਚਿੜੀਆਂ ਪਹਿਲਾਂ ਵਾਲੀਆਂ ਜਿਹੜੀਆਂ ਟੋਕਰੇ ਲਾ ਕੇ ਫੜਦੇ ਹੁੰਦੇ ਸੀ ਆਪਾਂ, ਤੇ ਉਹ ਲਾਜ਼ਮੀ ਦੱਸਿਓ ਬਈ ਕਿਹੜੇ ਏਰੀਏ 'ਚ ਕਿੱਥੇ ਤੁਹਾਡੇ ਹੈ ਕਿ ਨਾ ਹੈ। ਅਲੋਪ ਹੋ ਗਈਆਂ, ਬਹੁਤ ਘੱਟ ਦੇਖਣ ਨੂੰ ਮਿਲਦੀਆਂ ਹੁਣ ਉਹ ਦੇਸੀ ਚਿੜੀਆਂ। ਇਹ ਕਾਲੀਆਂ ਚਿੜੀਆਂ ਆਉਂਦੀਆਂ, ਪਿੱਦੀਆਂ ਇਹ ਜਿਹੜੀਆਂ, ਉਹ ਆ ਚੀਂ ਚੀਂ ਕਰਦੀਆਂ ਰਹਿੰਦੀਆਂ, ਉਹ ਜੀ ਲਵਾਈ ਰੱਖਦੀਆਂ ਗੀਆਂ। ਤੇ ਇੱਧਰ ਚੋਬਰ ਨੌਜਵਾਨ ਬਾਲ ਨਾਲ ਖੇਡਦਾ ਆਉਂਦਾ। ਸਤਿ ਸ੍ਰੀ ਅਕਾਲ ਭਾਈ ਮਨਪ੍ਰੀਤ ਦੀ ਦੂਰੋਂ ਦੂਰੋਂ। ਤੇ ਤਾਜ ਤਾਜ ਚੋਬਰ ਵੀ ਇੱਥੇ ਖੇਡੀ ਜਾਂਦਾ ਸੀਗਾ, ਅੱਜ ਲੇਟ ਉੱਠਿਆ ਨੌਜਵਾਨ। ਛੁੱਟੀਆਂ ਨੇ, ਮੌਜਾਂ ਲੱਗੀਆਂ ਹੋਈਆਂ ਗੀਆਂ। ਤੇ ਆ ਕਰ ਭਾਈ ਤਾਜ ਕਾ। ਓਏ ਕੀ ਕਰੀਏ ਨਾ। ਤੇ ਵੱਡੇ ਮੰਮੀ ਮਾਸੀ ਜੀ ਜਾਣੀ ਮੇਰੇ, ਬੁਲਾ ਦਿਓ ਮੰਮੀ, ਸਤਿ ਸ੍ਰੀ ਅਕਾਲ ਇੱਥੋਂ ਯਾਰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਵੀਰੋ ਭੈਣਾਂ ਨੂੰ।
ਭਾਈ channel ਦੇ ਨਾਲ
ਧੰਨਵਾਦ ਭਾਈ।
ਲਾਈਕ ਵੀ ਕਰਿਓ, ਸ਼ੇਅਰ ਵੀ ਕਰਿਓ। ਧੰਨਵਾਦ ਤੁਹਾਡੇ।
ਠੀਕ ਹੈ ਜੀ, ਠੀਕ। ਇੱਧਰ ਦੀ ਆਇਓ ਤਾਜ, ਭੱਜ ਕੇ। ਪਕਾ ਲੀਆਂ ਬਾਈ ਰੋਟੀਆਂ?
ਵਧੀਆ ਪਕਾ ਲਈਆਂ, ਖਾ ਲਾ।
ਠੀਕ, ਖਾਂਦੇ ਆ। ਤੇ ਇੱਧਰ ਇਹ ਘਰ ਤਾਜ ਦਾ ਭਾਈ, ਇੱਥੋਂ ਸਾਡੀ ਆਹ ਸਾਂਝੀ ਕੰਧ ਹੈਗੀ ਜਿਹੜੀ ਕਿ ਆਹ ਇੱਥੋਂ ਤੱਕ ਟੋਟਾ ਨਹੀਂ ਹੈਗਾਗਾ। ਤੇ ਬਾਲੇ ਬਾਈ ਕਨਫਿਊਜ਼ ਹੋਈ ਜਾਂਦੇ ਰਹਿੰਦੇ ਆ ਵੀ ਦੋ ਚਾਰ ਦਿਨਾਂ ਬਾਅਦ ਇਹ ਗੱਲ ਦੱਸਦੇ ਹੀ ਰਹਿਣਾਗਾ। ਤੇ ਤਾਜ ਨੇ ਸ਼ਿੰਗਾਰ ਲਿਆ ਆਪਦਾ ਉਨਾਹਠ ਗਿਆਰਾਂ। ਕਿੱਥੇ ਜਾ ਰਹੇ ਹੋ ਭਾਈ? ਹਾਂਜੀ, ਹਲੋ ਜੀ, ਸ਼ਿੰਗਾਰ ਲਿਆ। ਕਿੱਥੇ ਜਾਂਦੇ ਹੋ ਫਿਰ ਅੱਜ? ਅੱਜ ਉੱਠਣ ਸਾਰੀ ਨੰਗੇ ਪੈਰੀ ਕੰਮ। ਹਾਂ,
ਤਾਂ ਤੱਕ ਪੈਰ ਦੁਖਦੇ ਆ।
ਕੱਲ ਭੱਜਿਆ ਫਿਰਿਆ ਸਾਰਾ ਦਿਨ, ਹੋਲੀਆਂ ਦਾ ਭੁੱਖਾ ਆਇਆ।
ਅੱਜ ਤਾਂ ਬੈਠ ਜੂ।
ਅੱਜ ਤਾਂ ਕੱਲਾ ਸਹਿਜ ਹੈ ਨਹੀਂ, ਅੱਜ ਸਹਿਜ ਨਾਨਕੀ ਬਾਗੀ ਵੀ ਕੱਲ ਮਾਮੇ ਹੋਰੇ ਆਈ ਸੀ ਸਹਿਜ ਦੇ। ਜੀ ਲੱਗ ਗਿਆ ਸਹਿਜ ਬਿਨਾ?
ਜਾਣੇ ਮੈਨੂੰ ਪਤਾ ਨਹੀਂ ਆ, ਮੇਰੇ ਪੈਰ ਦੁਖਣ ਲੱਗ ਗਏ।
ਸਹਿਜ ਮੰਮੀ ਕਹਿੰਦਾ ਮੇਰੇ ਪੈਰ ਦੁਖਣ ਲੱਗ ਗਏ, ਸਹਿਜ ਨੇ ਪਤਾ ਹੀ ਨਹੀਂ ਲਿਆ ਕਹਿੰਦਾ। ਅੱਜ ਕੱਲ ਬਈ ਵਾਲਾ ਭੱਜੇ ਫਿਰਦੇ ਰਹੇ ਇਹ। ਹਾਂ, ਨਹੀਂ ਰੋੜਦਾ।
ਆਪ
ਤੇ ਹੱਥ ਨੇ ਕਹਿੰਦਾ ਮੇਰੀਆਂ ਲੱਤਾਂ ਦੁਖਦੀਆਂ ਪੈਣ ਵੇਲੇ ਕਹਿੰਦਾ। ਧੱਕਾ ਲਾਵਾਂ? ਉਹ ਪਿੱਛੇ ਕੱਟੀ ਆ ਯਾਰ, ਮਾਰੂਗੀ ਤੇਰੇ ਦਲੱਤਾ। ਚੱਲ ਸਤਿ ਸ੍ਰੀ ਅਕਾਲ ਬੁਲਾ ਸਾਰਿਆਂ ਨੂੰ ਫਿਰ। ਕਹਿੰਦੇ ਤਾਜ ਨੇ ਸਤਿ ਸ੍ਰੀ ਅਕਾਲ ਨਹੀਂ ਬੁਲਾਈ ਸਾਨੂੰ।
ਯਾਰ ਗਿਆਰਾਂ ਬੁੱਖਾ ਬੋਲਦਾ ਉਸਤਾ
ਪਹਿਲਾਂ ਸਤਿ ਸ੍ਰੀ ਅਕਾਲ ਬੁਲਾ ਦੇ, ਸ਼ਹੀਦ ਨੇ ਜਾਣਾ ਫਿਰ। ਓਏ ਢੌਂ ਵੀ ਕਰਾਂਗੇ, ਸਤਿ ਸ੍ਰੀ ਅਕਾਲ ਵੀ ਕਰਾਂਗੇ।
ਤੂੰ
ਕਰੂਗਾ ਇਹ, ਬੁਲਾਊਗਾ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬੁਲਾ ਦੋ ਬੇਟੇ। ਪਹਿਲਾਂ ਅੱਛੇ ਬੱਚੇ ਦਾ ਸਤਿ ਸ੍ਰੀ ਅਕਾਲ ਬੁਲਾਉਂਦੇ ਹੁੰਦੇ ਸਾਰਿਆਂ ਨੂੰ। ਉਹ ਕਹਿੰਦੇ ਤਾਜ ਬਹੁਤ ਅੱਛਾ ਬੱਚਾ।
ਨੇ ਬਣਾਣੇ ਨੱਚ ਕਾ।
ਹਾਂ, ਲਾਈਕ ਕਰੋ।
ਸ਼ੇਅਰ ਕਰੋ,
ਇੱਕ ਹੋਰ ਕੀ ਕਹਿੰਦੇ ਹੁੰਦੇ ਆ?
ਲਾਈਕ ਕਰੋ, ਲਾਈਕ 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 ਕਰੋ, ਲਾਈਕ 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 ਕਰੋ।
ਬੇਬੇ ਮੰਨ ਬੇਬੇ ਮੰਨੀ ਬਣਾਈ ਜਾਂਦੀ ਆ, ਬੇਬੇ ਮੰਨੀ ਬਣਾਈ ਜਾਂਦੀ ਆ। ਉਹ ਸੀ ਖਾਣੀ ਆ ਮੰਨੀ ਖਾਇਆ।
ਕੀ
ਮੋੜ ਲਗੜੀ। ਚਲੋ ਬਈ ਬਾਈ, ਮੈਂ ਧੱਕਾ ਲਾਉਣਾ। ਮੋੜ ਤਾਂ ਲੈ ਯਾਰ, ਬੱਠਣਾ ਚ ਕਿੱਧਰ ਮਾਰੀ ਜਾਂਦਾ। ਇੱਕ ਤਾਂ ਤੇਰਾ ਉਨਾਹਠ ਗਿਆਰਾਂ ਪੁਰਾਣਾ ਵਾਲਾ ਹੋ ਗਿਆ, ਨਵਾਂ ਲਿਆਉਣ ਵਾਲਾ ਹਨਾ।
ਆ ਟੁੱਟ ਗਿਆ,
ਟੁੱਟ ਗਿਆ, ਨਵਾਂ ਲਿਆਵਾਂਗੇ ਕੋਈ ਨਾ।
ਆ ਪੁਰਾਣਾ ਵਾਲਾ ਹੋ ਗਿਆ।
ਇੱਧਰ ਰਹਿ ਗਿਆ ਮੰਤੀ ਚਾਚਾ ਦਾ ਬੈਠਾ।
ਆ ਰੋਟੀ ਖਾ ਕੇ ਉਰੇ ਰੋਟੀ ਖਾਏਗਾ? ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ। ਚੱਲ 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 ਚੱਲ।
ਚੱਲ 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 ਚੱਲ, ਕੱਟੀ ਆ, ਕੱਟੀ ਆ, ਕੱਟੀ ਆ, ਕੱਟੀ ਆ।
ਇਹ ਆ ਕਿੱਥੇ ਗਈ?
ਹੈਂ, ਕੱਟੀ ਆ।
ਐ ਮੋੜ ਦੇ।
ਇਹ ਲੋਟ ਕਰਾ ਕੇ ਲਿਆਉਣ ਵਾਲਾ ਵਿਚਾਰੇ ਦਾ। ਆ ਜਾ।
ਬੈਲਟ ਜਿਹਾ ਪੱਟੇਗਾ ਮੰਮੀ ਦਾ।
ਮੋਬਾਈਲ ਜਿਹਾ ਲਵਾ ਲਿਓ ਤੁਸੀਂ, ਲਵਾ ਲਿਓ, ਤਾਂ ਨਹੀਂ ਜਾਂਦਾ ਹੱਦ ਤਾਂ।
ਲੋਟ ਲੋਟ ਕਰਾ ਕੇ ਲਿਆਉਣਾ।
ਚਾਚੇ ਨੂੰ ਕਹਿ ਦੇ ਉਹਨੂੰ, ਕਹਿ ਚਾਚਾ ਲੋਟ ਕਰਾ ਲਿਆ।
ਅੱਜ ਕਰਾ ਕੇ ਲਿਆਵਾਂਗੇ, ਬੈਲਟ ਕਰਾ ਕੇ ਲਿਆਵਾਂਗੇ।
ਮੈਂ ਕਿਹਾ ਮੰਤੀ ਨੂੰ ਪੁੱਛ।
ਭੁੱਖ ਲੱਗੀ ਹੋਈ ਹੈ।
ਦੇਖਾਂ।
<laughs>
ਨਾ ਕੱਲੀ ਚਾਹ ਪੀਤੀ ਆ।
ਦੇਖਣ ਸਾਰੀ ਭੁੱਖ ਲੱਗੀ।
ਇਹ ਗਾਣਾ ਸੁਣਾ ਦੂ ਹੁਣ ਇਹ ਰੱਜ ਕੇ। ਰੱਜਣ ਤੋਂ ਪਹਿਲਾਂ ਵੀ ਇੱਕ ਗਾਣਾ ਸੁਣਾਉਂਦਾ ਹੁੰਦਾ ਇਹ।
ਸੁਣਾ ਦੇ,
ਕਿਹੜਾ ਗਾਣਾ ਸੁਣਾਏਗਾ?
ਚੰਗਾ ਗਾਣਾ ਗਾਉਣ ਜਾਣਦਾ, ਸੁਣਾਈ
ਮੂਸੇ ਵਾਲਾ ਦਾ ਸੁਣਾ ਦੂਗਾ, ਸੁਣਾ ਦੇ ਇੱਕ।
ਸੁਣਾ ਦੇ ਜਰਕ ਦੇ।
ਕਿਵੇਂ ਗਾਉਂਦੇ ਹੁੰਦੇ ਹੋ ਚਾਚਾ ਭਤੀਜਾ ਤੁਸੀਂ ਦੋਨੇ ਗਾਣੇ ਗਾ ਕੇ ਸੁਣਾਓ ਯਾਰ। ਕਿਹੜਾ ਗਾਣਾ?
ਉਹ ਸੁਣਾ ਦੇ, ਹੈਡ ਰਾਉਂਡ ਦੱਸ ਦੇ,
ਮੂਸਾ ਵਾਰਦਾ ਉੱਠਾ ਨੀ ਪਿਗਦੀ ਵਿੱਚ ਉੱਠਾ ਬੰਬੀ ਹਾ ਬੋਲੇ
ਐਂ ਸੁਣਾ ਦੇ ਉਹ।
ਅੱਛਾ,
ਬੋਲਣ ਬੰਬੀ ਹਾ ਬੋਲੇ।
ਦਸ ਪੁੱਤ ਤੇਰਾ ਹੈਡ ਰਾਉਂਡ, ਉਹ ਸੁਣਾ ਦੇ। ਕਿਉਂ,
ਬਬੀਹਾ ਸੁਣਾ,
ਕਿਹੜਾ ਸੁਣਾਏਗਾ ਹੋਰ?
ਬਬੀਹਾ।
ਹੋਰ ਕਿਹੜਾ ਸੁਣਾਏਗਾ?
ਵਿਆਹ ਕਰਦਾ ਕੁੜਦਾ
ਹੂੰ? ਸੁਣਾ ਦੇ ਇੱਕ ਅੱਧਾ ਸੁਣਾ ਦੇ। ਚਲੋ,
ਚੰਗਾ ਰੋਟੀ ਖਾ ਲੈ, ਹੈਂਡ ਵਾਸ਼ ਕਰਕੇ ਆਓ ਪਹਿਲਾਂ।
ਰੋਟੀ ਖਾਣੀ ਆ ਪਰਾਂਠਾ ਛੋਟੇ ਬਣਾਉਣਾ ਵਾ।
ਖਾ ਲਾ ਚੰਗਾ, ਉਹ ਮੰਨੀ ਖਾ ਲਾ।
ਭੁੱਖ ਤਾਂ ਘੱਟ ਲੱਗੀ ਹੈ ਤੈਨੂੰ।
ਆ ਝਾੜੂ
ਚੱਲ ਡੇਰੇ ਜਾ ਕੇ ਅੱਜ ਬਾਏ ਝਾੜੂ ਡੇਰੇ ਚੜਾ ਕੇ ਆਉਂਗੀ।
ਜਾ ਆਓ ਇਹਨੂੰ। ਅੱਛਾ
ਉਹ ਬੱਲਾ ਕਰਨਗੇ ਬਾਬੇ।
ਝਾੜੂ ਵੀ ਚੜਦੇ ਆ, ਮੈਨੂੰ ਪਤਾ ਹੀ ਨਹੀਂ ਸੀ। ਡੇਰਾ ਇੱਥੇ ਸਾਡੇ ਬਾਬਾ ਦੁੱਧਾਧਾਰੀ ਜੀ ਦਾ, ਤੇ ਉੱਥੇ ਚੱਲਿਆ ਗੇ। ਵਾਹ ਜੀ ਵਾਹ, ਕਿਆ ਆਵਾਜ਼ਾਂ ਆ ਰਹੀਆਂ। ਹਾਂ ਅਚਾਰ ਆਪਣਾ ਲੱਗ ਗਿਆ ਲਵੇ, ਥੋੜ੍ਹੇ ਰਹਿ ਗਿਆ ਕੰਮ। ਐ ਮੰਨ ਲਓ ਬਸ ਸਵਾ ਡੇਢ ਕਰਮ ਦਾ ਥਾਂ ਬਚਿਆ ਹੋਇਆ ਇਹ। ਤੇ ਚੱਲ ਹਾਂ ਮੈਂ ਸੋਚਿਆ ਹੋਇਆ ਸੀਗਾ ਕਿ ਮਾਰਚ ਮਾਰਚ ਤਾਂ ਆਪਣਾ ਲੰਘਾਈ ਦੇਊਗਾ, ਕਿ ਅਪ੍ਰੈਲ 'ਚ ਕੰਮ ਜਾ ਵੜੂਗਾ। ਹਰਾ ਵੀ ਵੈਸੇ ਮੁੱਕਿਆ ਹੋਇਆ ਤਾਂ ਕਰਕੇ ਸੋਹਣਾ ਸਰ ਗਿਆ। ਉਹ ਰੂੜੀ ਤੋਂ ਚੱਲਿਆ ਸੀ ਕੰਮ, ਉੱਥੋਂ ਲੱਗਿਆ ਸੀ ਚੱਕਣ, ਟਰਾਲੀਆਂ ਨਾਲ ਢੋਇਆ ਸੀ ਤੇ ਪੱਲੀਆਂ ਨਾਲ ਅੰਦਰ ਢੋਤਾ, ਮਤਲਬ ਕੱਲਾ ਕੱਲਾ ਟੋਕਰਾ ਕਰਕੇ ਵੀਰ ਚੱਕ ਕੇ ਖਵਾਤਾ ਦਸ ਨੇ। ਓਏ ਰੌਕੀ। ਤੇ ਇੱਕ ਵੀਰ ਕੈਨੇਡਾ ਤੋਂ ਫੋਨ ਆਇਆ ਸੀਗਾ ਬਾਈ ਦਾ, ਚਰਨਜੀਤ, ਕਹਿੰਦੇ ਆ ਉਹ ਨਹੀਂ ਦੇਖਿਆ ਕਦੇ, ਅਸੀਂ ਸੋਚ ਰਹੇ ਸੀ ਬਲੌਗ ਦੇਖਦੇ ਕਦੇ ਰੌਕੀ, ਤੇ ਇਹ ਵਿਚਾਰਾ ਜਮਾ ਪਤਲਾ ਹੋ ਗਿਆ ਹੁਣ, ਤੇ ਅੰਦਰ ਵੀ ਨਹੀਂ ਜੀ ਲਾਉਂਦਾ, ਇਹਨੂੰ ਖੁਰਕ ਜੀ ਪੈ ਗਈ ਸੀਗੀ, ਹੁਣ ਤਾਂ ਇਹਦੇ ਟੀਕਾ ਲਵਾਤਾ ਸੀ ਥੋੜ੍ਹੇ ਦਿਨ ਪਹਿਲਾਂ, ਸਹੀ ਹੈਗਾ। ਤੇ ਪਿਛਲੇ ਮਤਲਬ ਲੱਕ ਇਹਦਾ ਮਰ ਗਿਆ ਸੀ, ਇੱਥੇ ਐਕਸੀਡੈਂਟ ਹੋਇਆ ਸੀਗਾ ਰੋਡ 'ਤੇ, ਭੱਜ ਕੇ ਕਾਰ 'ਚ ਵੱਜ ਗਿਆ ਸੀ ਇਹ। ਤੇ ਹੁਣ ਵਿਚਾਰਾ ਇੱਥੇ ਬੈਠਾ ਰਹਿੰਦਾ ਘਰੇ, ਜੀ ਨਹੀਂ ਲਾਉਂਦਾ, ਬਾਹਰ ਆਉਣ ਨੂੰ ਕਰਦਾ। ਤੇ ਇੱਥੇ ਆ ਗੱਡੇ ਲਵੇ ਬੰਨ੍ਹ ਦਿੰਦੇ ਹੈਗੇ, ਇਹ ਪੁਰਾਣੇ ਰਿਵਾਜ ਦਾ ਗੱਡਾ ਸਹਿਜ ਕਾ ਆਪਣੇ ਹੈਪੀ ਕਾ, ਤੇ ਜਿਹੜਾ ਕਿ ਹੁਣ ਟਰੈਕਟਰ ਮਗਰ ਵਰਤਦੇ ਹੁੰਦੇ ਆਗੇ, ਤੇ ਖੇਤ ਆਉਣ ਜਾਣ ਨੂੰ ਵਧੀਆ ਕੰਮ ਦਿੰਦਾ। ਤੇ ਹੁਣ ਕੋਈ ਲੋੜ ਨਹੀਂ ਸੀ, ਚੱਲ ਖੜਾ ਗਾ ਸਾਈਡ ਤੇ ਰੌਕੀ। ਤੇ ਥੋੜ੍ਹੀ ਜਿਹੀ ਵਿਚਾਰੇ ਦੀ ਇੰਪਰੂਵਮੈਂਟ ਘੱਟ ਹੀ ਹੋਈ ਆ, ਮਤਲਬ ਲੱਕ ਤਾਂ ਜਦੋਂ ਇਹ ਰੀੜ੍ਹ ਦੀ ਹੱਡੀ ਵਾਲਾ ਕੰਮ ਹੁੰਦਾ ਗਾ, ਜਦੋਂ ਇਹਦਾ ਲੱਕ ਮਰ ਗਿਆ ਤੇ ਹੁਣ ਤਾਂ ਬਸ ਮੁਸ਼ਕਿਲ ਹੀ ਆ। ਕਈ ਡਾਕਟਰਾਂ ਨੂੰ ਪੁੱਛਿਆ ਸੀ ਕਿ ਹੁਣ ਨਹੀਂ ਇਹ ਸਹੀ ਹੋਣਾ ਇਹ, ਤੇ ਵਿਚਾਰਾ ਇੱਥੇ ਬੈਠਾ ਆਪਦਾ ਟਾਈਮ ਪਾਸ ਜਿਹਾ ਕਰ ਲੈਂਦਾ। ਕਈ ਵਾਰੀ ਛੱਡ ਦਿੰਦੇ ਆਗੇ, ਪਿਛਲੇ ਲੱਤਾਂ ਘੜੀਸਦਾ ਜਾਂ ਇੱਧਰ ਉੱਧਰ ਇੱਥੋਂ ਤੱਕ ਹਾਂ ਗੇੜੇ ਦੇ ਲੈਂਦਾ, ਇੱਧਰ ਕਦੇ ਆਪਣੇ ਆ ਜਾਂਦਾ ਗੇਟ ਤੱਕ।
ਰੌਕੀ ਓਏ, ਹੁਣ ਇਹ ਸੁਣਦਾ ਤਾਂ ਸਭ ਆ ਵਿਚਾਰਾ, ਅੱਗੇ ਤਾਂ ਪੂਛ ਮਾਰਦਾ ਹੁੰਦਾ ਸੀ, ਇੱਧਰ ਭੱਜਿਆ ਆਉਂਦਾ, ਬਿੱਲੇ ਨਾਲ ਖੇਡਦਾ। ਹੁਣ ਪਿਛਲੇ ਫਿਰ ਲੱਕ ਤੋਂ ਥੱਲੇ ਕੋਈ ਪਿਛਲੇ ਲੱਤਾਂ ਤਾਂ ਕੋਈ ਹਰਕਤ ਨਹੀਂ ਹੁੰਦੀ, ਤਾਂ ਕਰਕੇ ਪੂਛ ਹੁਣ ਵਿਚਾਰਾ ਕੀ ਮਾਰੇ ਓਏ, ਤੇ ਚੁੱਪ ਕਰਕੇ ਹੀ ਬੈਠਾ ਰਹਿੰਦਾ, ਤਰਸ ਆਉਂਦਾ ਦੇਖ ਕੇ ਵਿਚਾਰੇ ਨੂੰ। ਚਲੋ ਖੈਰ, ਰੱਬ ਨੇ ਜਿਹੇ ਜਿਹੀ ਲਿਖੀ ਸੀ ਤੇ ਉਹੀ ਜੀ ਭੋਗ ਰਿਹਾ ਹੈਗਾ। ਤੇ ਮੌਸਮ ਬੱਦਲਬਾਈ ਵਾਲਾ ਹੋ ਗਿਆ, ਸੂਰਜ ਇੰਨਾ ਕੁ ਦਿਖਦਾ ਹੈ ਬਸ। ਤੇ ਆਉਣ ਵਾਲੇ ਦੋ ਤਿੰਨ ਕੁ ਦਿਨ ਮੌਸਮ ਖਰਾਬ ਰਹੂਗਾ, punjab ਹਰਿਆਣਾ 'ਚ ਬਾਰਿਸ਼ ਹੋਣ ਦੀ ਸੰਭਾਵਨਾ ਹੈਗੀ ਆ। ਤੇ ਤਾਪਮਾਨ ਫਿਰ ਵੀ ਅੱਜ ਦਾ ਜਿਹੜਾ ਆਪਣਾ ਹੈਗਾ ਇੱਧਰਲੀ ਸਾਈਡ ਤਲਵੰਡੀ ਬਠਿੰਡਾ ਸਾਡਾ punjab ਦਾ ਆਪਣਾ ਇਕੱਤੀ ਡਿਗਰੀ ਆ ਰਿਕਾਰਡ ਹੋਇਆ। ਤੇ ਆ ਫਿਰਦਾ ਬਿੱਲਾ, ਤੇ ਇਸ ਬਿੱਲੇ ਨਾਲ ਬਹੁਤ ਚੌੜ ਕਰਦਾ ਹੁੰਦਾ ਸੀਗਾ ਆਪਣਾ ਰੌਕੀ। ਤੇ ਖੈਰ ਵਿਹਲੇ ਹੀ ਅੱਜ ਘਰ ਹੀ ਸੀ, ਕੋਈ ਖਾਸ ਕੰਮ ਕਾਰ ਹੈ ਨਹੀਂ ਸੀ, ਫੋਨ ਦੇਖ ਕੇ ਟਾਈਮ ਪਾਸ ਕਰੀ ਜਾਂਦੇ ਸੀਗੇ। ਤੇ ਹੁਣ ਇੱਕ ਗੇੜਾ ਗੱਗੂ ਕੇ ਘਰ ਜਾ ਕੇ ਆਉਣੇ ਆਪਣੀ ਚੋਰ ਮੋਰੀ ਵਿੱਚ ਦੀ ਲੰਘ ਕੇ ਉੱਧਰ। ਉਹ ਬੱਲੇ ਗੱਗੂ, ਓ ਗੱਗੂ, ਦਿਖਦੇ ਨਹੀਂ ਕੋਈ, ਇੰਨੀ ਸ਼ਾਂਤੀ। ਤੇ ਮਿਸਤਰੀ ਹਟਿਆ ਹੋਇਆ ਕਈ ਦਿਨ ਹੋ ਗਏ ਗੱਗੂ ਕਾ, ਗੱਗੂ ਨੂੰ ਆਰਾਮ ਮਿਲਿਆ ਹੋਇਆਗਾ ਕਈ ਦਿਨਾਂ ਦਾ, ਕਹਿੰਦਾ ਸੁਰਤ ਜੀ ਆ ਗਈ ਜਿਹੜੀ ਸਾਰਾ ਸਿਆਲ ਗੱਗੂ ਦਾ ਤਾਂ ਐਤਕੀ ਮਿਸਤਰੀ ਕੋਲੇ ਲੰਘ ਗਿਆ। ਕਿਵੇਂ ਚਾਚਾ? ਚਾਚੇ ਨੇ ਲਾਏ ਹੋਏ ਅੰਦਰ ਡੇਰੇ। ਚਾਚਾ ਕਹਿੰਦਾ ਮੇਰੇ ਤਾਂ ਪੁਰਾਣਾ ਕਮਰਾ ਹੀ ਵਧੀਆ ਭਾਈ, ਤੇ ਢਾਇਓ ਨਾ ਤੁਸੀਂ ਇਹਨੇ। ਤੇ ਇੱਧਰ ਦੋ ਕਮਰੇ ਸੀਗੇ ਇੱਥੇ ਪੁਰਾਣੇ, ਇਹ ਢਾਹ ਤੇ ਸੀਗੇ, ਚਾਚੇ ਨੇ ਇਹ ਰਖਾ ਲਿਆ ਕਰਾਂ। ਤੇ ਉੱਪਰ ਪੰਖਾ ਚੱਲਤਾ ਹੈ, ਨੀਚੇ ਚਾਚਾ ਸੌਂਤਾ ਹੈ। ਜਮਾ ਘੈਂਟ ਚਾਚਾ ਲਾ ਰੱਖੇ ਡੇਰੇ ਗੱਗੂ। ਠੀਕ ਹੈ, ਤਕੜੀ ਆ ਮਾਸੀ।
ਹਾਂ, ਮਾਸੀ ਤਕੜੀ ਆ। ਗੱਗੂ ਤੂੜੀ ਵਾਲੇ ਚ ਸਵਾਰੀ ਜਾਂਦਾ।
ਅੱਛਾ, ਸਮਾਰਾ ਸਮਾਰੀ ਕਰੀ ਜਾਂਦਾ। ਮੈਂ ਕਿਹਾ ਕਹਿੰਦਾ ਸੀ ਵਿਚਾਰਾ ਕੱਲ ਮੇਰੇ ਨਾਲ ਗਿਆ, ਸਾਡੀ ਸੁਰਤ ਜੀ ਆ ਗਈ ਉਹ ਕਹਿੰਦਾ।
ਸੁਰਤ ਜੀ ਗਿਆ ਕਿ ਦੋ ਦਿਨ ਦਾ ਦਮ ਦੋ ਦਿਨ ਤਾਂ ਨਾ ਦਮ ਲਈ ਗਿਆ।
ਹੋਰ ਮੈਂ ਕਿਹਾ ਸਾਰਾ ਸਿਆਲ ਵਿਚਾਰੇ ਦਾ ਮੈਂ ਕਿਹਾ ਉੱਥੇ ਲੰਘ ਗਿਆ।
ਤੇਰਾ ਚਾਚਾ ਕਹਿੰਦਾ ਕਿ ਕੰਮ ਨਹੀਂ ਕਰਦਾ, ਕੰਮ ਨਹੀਂ।
ਹਾਂ,
ਮੈਂ ਕਿਹਾ ਐਂ ਕਰ ਪੁੱਤ ਬਣ ਕੇ ਕਰ ਲੈ।
ਕੰਮ ਤਾਂ ਵਿਚਾਰਾ ਸਾਰਾ ਕਰਦਾਗਾ।
ਹਾਂ ਵੀ ਕਰ ਲੈ, ਮੈਂ ਕਿਹਾ ਹੁਣ ਚੱਲ ਕੁਛ ਥੱਕ ਵੀ ਪੋਹ ਦਾ ਮਹੀਨੇ ਦੇ ਲੱਗੇ।
ਹਾਂ ਚੱਲ, ਮੈਂ ਉਹੀ ਤਾਂ ਕਹੀ ਜਾਂਦਾ, ਸਾਰਾ ਸਿਆਲ ਲੰਘ ਗਿਆ ਬਈ। ਗੱਗੂ ਨੇ ਆ ਘਰ ਲਿਪਾਇਆ ਪਾਇਆ ਤਾਂ ਪਿਛਲੇ ਸਾਲ ਸੀਗਾ, ਆ ਬਣਾ ਲਏ ਇੱਧਰ। ਹਾਂ, ਆਪਣੇ ਬਾਥਰੂਮ ਵਗੈਰਾ ਤੇ ਉਹ ਮਸ਼ੀਨ, ਵਾਸ਼ਿੰਗ ਮਸ਼ੀਨ ਵਾਲਾ ਸਿਸਟਮ ਜਾਂ ਤੇ ਪੁਰਾਣਾ ਬਾਥਰੂਮ। ਤੇ ਮਸ਼ੀਨ ਨੂੰ ਵੀ ਅੱਜ ਧੁੱਪ ਲਵਾਈ ਪਈ ਹੈਗੀ। ਤੇ ਆ ਬਰਾਂਡਾ ਜਿਹਾ ਪਾਇਆ ਪਸ਼ੂਆਂ ਵਾਲਾ, ਗੇਟ ਇੱਧਰ ਲਾਤਾ ਆ ਨੌਜਵਾਨ ਨੇ। ਉਹ ਹਾਂ ਵੀ ਰੋਕੀ, ਉਹ ਤੂੰ ਤਾਂ ਸੱਚ ਡੱਬੂ ਹੈਗਾ, ਭੁੱਲ ਗਿਆ ਸੀ। ਕਿਵੇਂ ਆ? ਇੰਨਾ ਇੱਜ਼ਤ ਮਾਣ ਯਾਰ, ਖੜਾ ਹੋ ਕੇ ਸਵਾਗਤ ਕਰਿਆ, ਹੱਥ ਨਹੀਂ ਮਿਲਾਇਆ, ਪਰ ਇਸ ਗੱਲ ਦਾ ਗੁੱਸਾ ਆੜੀ ਤੇਰੇ ਨਾਲ। ਚੰਗਾ ਯਾਰ, ਕਿਵੇਂ ਮਿਲਾਏਗਾ? ਆ ਜਾ।
ਉਹ ਮੜਾ ਲੈ ਯਾਰ, ਰੱਖ ਦੇ ਇੱਜ਼ਤ ਜੀ। ਠੀਕ ਹੈ। ਉਹ ਇਹਦਾ ਪੈਰ ਦੁਖਦਾ ਇਹਦਾ, ਓਏ
ਤੁਸੀਂ ਲਾਓ ਤੇ ਦਾ ਪੋਲ ਹੋਣ ਟਰੈਕਟਰ ਦੇ।
ਪੈਰ ਦੁਖਦਾ ਇਹਦਾ।
ਗੱਲ ਸੁਣੋ, ਟਰੈਕਟਰ ਦੇ ਲੋਡਰ ਲਵਾਉਣਾ, ਪੈਸੇ ਪਾ ਦੇ ਅੱਧੇ ਮੈਂ ਪਾਉਂਗਾ, ਪੰਜਾਹ ਹਜ਼ਾਰ ਮੈਂ ਪਾਉਂਗਾ ਤੇ ਪੰਜਾਹ ਹਜ਼ਾਰ ਤੂੰ ਪਾ ਦੇ, ਲੱਖ ਰੁਪਏ ਕੰਮ ਕਰ ਦਿੰਦੇ।
ਹਾਂ, ਲੋਡਰ ਲਵਾਉਣਾ, ਮੜਿਆ ਫਿਰ ਹੱਥ। ਡੀਲ ਡਨ, ਡੀਲ ਡਨ, ਲੱਖ ਰੁਪਏ ਲੱਗ ਜੂਗਾ। ਦੱਸਿਓ ਬਈ ਆਸ਼ੇ ਦੇ ਟਰੈਕਟਰ ਦੇ ਲੋਡਰ ਲਵਾਉਣ ਨੂੰ ਕਹਿੰਦਾ ਗੱਗੂ, ਕਿੰਨੇ ਕੁ ਦਾ ਲੱਗ ਜਾਂਦਾ? ਕਿਸੇ ਵੀਰ ਨੂੰ ਤਜਰਬਾ ਹੈਗਾ ਤਾਂ।
ਛੋਟਾ ਲਾਉਣਾ ਅਗਲੇ ਪਾਸੇ।
ਮਤਲਬ ਸਾਡੇ ਇੱਧਰ ਜਿਹੜਾ ਇਹ ਰਿਵਾਜ ਹੈ ਨਾ ਲੋਡਰਾਂ ਵਾਲੇ, ਅੱਜ ਕੱਲ੍ਹ ਉਹ ਜੰਗਲਾ ਲਵਾ ਲੈਂਦੇ ਹੁੰਦੇ ਅੱਗੇ ਤੂੜੀ ਪਾਉਣ ਵਾਸਤੇ। ਮੰਨ ਲਓ ਇੱਥੇ ਤੂੜੀ ਦੀ ਟਰਾਲੀ ਲਾ ਕੇ ਤੇ ਟਰੈਕਟਰ ਮੂਹਰੇ ਲੋਡਰ ਲੱਗਿਆ ਹੋਇਆ ਤੇ ਉਹ ਧੱਕ ਗਿਆ ਉਹਦਾ ਜੰਗਲਾ ਹੈ ਤੂੜੀ ਉਹ ਸਿਰੇ ਤੇ, ਉਹ ਲੰਮਾ ਕੰਮ ਹੋ ਜਾਂਦਾ ਗੱਡ ਗਏ ਲਾ ਕੇ। ਤੇ ਤੂੜੀ ਪਾਉਣ ਦਾ ਕੰਮ ਆਹ ਸੀਜ਼ਨ 'ਚ ਵਧੀਆ ਚੱਲਦਾ। ਤੇ ਆਪਣੇ ਜਿਵੇਂ ਕਾਲਾ ਭਲਵਾਨ ਆ, ਹੁਣ ਪਹਿਲਾਂ ਇੱਕ ਮਿੰਟ ਪਹਿਲਾਂ ਉਹ ਰੂੜੀ ਰਾੜੀ ਦਾ ਕੰਮ ਕਰਦਾ, ਰੇਤਾ ਰੂਤਾ ਕਿਸੇ ਨੇ ਕਈ ਵਾਰ ਭਰਾਉਣਾ, ਉਹੋ ਜਿਹਾ ਕੰਮ ਵੀ ਕਰ ਦਿੰਦਾ ਹੁੰਦਾ।
ਜੇ
ਤੇ ਨਿਉਆਂ 'ਚ ਭਰਾਉਣਾ, ਉਹੋ ਜਿਹੇ ਲੋਡਰ ਵਧੀਆ ਕੰਮ ਆ ਜਾਂਦੇ। ਚਾਰ ਪੰਜ ਲੋਡਰ ਨੇ ਆਪਣੇ ਪਿੰਡ, ਪਿੰਡ ਸੂਰਤੀ, ਜ਼ਿਲ੍ਹਾ ਸਰਸਾ। ਤੇ
ਕਿਸੇ ਕੋਲ ਹੋਇਆ ਜ਼ਰੂਰ ਦੱਸਿਓ,
ਅੱਜ ਕੱਲ੍ਹ ਫਿਰ ਉਹ ਤੂੜੀ ਵਾਲਾ ਸਿਸਟਮ ਜੜ ਲੈਂਦੇ ਹੈਗੇ।
ਜੇ ਹੋਇਆ ਕਿਸੇ ਕੋਲ ਜ਼ਰੂਰ ਦੱਸਿਓ।
ਠੀਕ ਹੈ, ਕਰ ਲਾਂਗੇ ਗੱਲ ਕੋਈ ਨਾ ਮਾਸੀ। ਤੇ ਕੀ ਕਰੀ ਜਾਂਦਾ ਸੀ ਗੱਗੂ? ਸਮਾਰਾ ਸਮਾਰੀ ਕਰੀ ਜਾਂਦਾ। ਅੱਛਾ, ਆਹ
ਨਾ ਯਾਰ, ਆਹ ਕੰਮ ਨਾ ਕਰਾਂਗੇ
ਕਾਪੀਰਾਈਟ ਕਲੇਮ ਆ ਜਾਏਗਾ, ਸਾਰੀ ਮਿਹਨਤ ਖੂਹ ਖਾਤੇ ਜਾਏਗੀ।
ਕੰਪਨੀ। ਅੱਛਾ ਜੀ,
ਹਾਂ, ਫਿਰ ਪਾਰਟ ਕੱਟਾ ਕਟਾਈ ਕਰਦੇ ਫਿਰਦੇ ਹੈਗੇ।
ਅੱਛਾ
ਹਾਂਜੀ,
ਹੋਰ ਇਹਦੇ ਤੇ ਟਾਇ- ਟਾਇਰਾਂ ਦੀ ਹੋ ਰਹੀ ਗੱਲ।
ਤੂੰ ਮੈਨੂੰ ਇਹਦੇ ਚ ਐਂ ਦੱਸ, ਇਹਦੇ ਚ ਤੂੰ ਮਿੱਟੀ ਪਾ ਕੇ ਕਰਨੀ ਕੀ ਆ? ਮਾਸੀ ਕਹਿੰਦਾ ਮਿੱਟੀ ਲਿਆਉਣੇ ਆ, ਕੁਛ ਨਹੀਂ ਪਾਉਂਦੇ ਇਹਦੇ ਚ।
ਨਹੀਂ ਪਾਉਂਦੇ, ਪਾਉਂਦੇ ਨਹੀਂ, ਆਪ ਹੀ ਨੇ, ਪਾਉਂਦੇ ਨਹੀਂ।
ਹਾਂ, ਇਹੀ ਜਿਹੜੀ ਆਹ ਮਿੱਟੀ ਪਈ ਆ, ਚੱਕ ਖੂੰਜਿਆਂ ਨਾਲ ਲਾ ਦੇਂਗੇ, ਠੀਕ ਹੈ?
ਪਾਉਂਦੇ ਨਹੀਂ ਪਤਾ ਰਾਇਤ ਡੈਡੀ ਕਹਿੰਦਾ ਉਹ ਇਹ ਤਾਂ ਲਾਉਣਾ ਮੈਂ, ਗੱਲ ਸੁਣ ਮੇਰੀ, ਐਂ ਗੱਲ ਨਹੀਂ ਪਤਾ ਗੱਲ ਕੀ ਸੀ ਮੇਰਾ।
ਲੈ ਇੱਕ ਕਹੀ ਹੋਰ ਗੁਰਸੇਵਕ ਦਾ ਦੋ ਮਿੰਟ ਲੱਗਣਗੇ, ਲਾ
ਹਾਂ, ਉਹ ਮੇਰਾ ਪਿਓ
ਹਾਂ,
ਦੇ।
ਕਹਿੰਦਾ ਮੀਆਂ ਫਿਰ ਪਾਣੀ ਬਾੜੂ ਥੱਲੇ, ਕਹਿੰਦਾ ਫਿਰ ਮਿੱਟੀ ਇੱਕੋ ਇੱਕੋ ਹੀ ਕਹਿੰਦਾ।
ਲਾ ਦੇਂਗੇ ਉਸੇ। ਨਹੀਂ ਨਹੀਂ, ਉਹ ਉੱਥੇ ਮੂਹਰੇ ਗੇਟ ਦਾ ਉੱਥੋਂ ਹੋ ਜੂ ਸਿਸਟਮ ਉਹ ਜਿਹਾ।
ਗੇਟ ਤਾਂ ਹੁਣ ਆਇਆ ਵੀ ਮਿਲਣੀ ਵਾਲੇ ਦੇ ਪਿਆ ਗੇਟ।
ਨਹੀਂ, ਇੰਨਾ ਕੁ ਇੱਥੋਂ ਉੱਚਾ ਕਰ ਦਾਂਗੇ, ਪਾਣੀ ਨਾ ਅੰਦਰ ਆਵੇ, ਮਤਲਬ ਬਾਹਰੋਂ। ਹਾਂ, ਕੇਲੇ ਖਾਂਦਾ ਨੌਜਵਾਨ ਤਿਲਕੇਗਾ, ਇੱਥੇ ਵਿਚਾਲੇ ਰੱਖ ਰੱਖਿਆ ਇਹ ਫੋਲਕ ਕੇਲੇ ਦਾ। ਤੇ ਇੱਧਰ ਆਪਣੀਆਂ ਨਿਆਈਆਂ ਸਾਹਮਣੇ ਤੇ ਕਣਕਾਂ ਆਪਣੀਆਂ, ਛੱਤੂ ਕਣਕ ਆਪਣੀ ਕਣਕ ਆ, ਫਿਰ ਆਪਣੇ ਅਮਨ ਕੀ ਕਣਕ। ਤੇ ਸਾਹਮਣੇ ਇੱਥੋਂ ਉਹ ਸੜਕ ਆ ਜਾਂਦੀ ਆ, ਉਸ ਪਾਸੇ ਆਪਣਾ ਘਰ ਆ ਤੇ ਆਪਣੇ ਘਰ ਦੇ ਪਿਛਲੇ ਪਾਸੇ ਭਾਈ ਸਾਹਿਬ ਗੱਗੂ ਜੀ ਉਹਨਾਂ ਦਾ ਘਰ। ਤੇ ਗੱਗੂ ਨਾਲ ਕਰਦੇ ਆ ਦੋ ਚਾਰ ਮਿੰਟ ਗੱਲਾਂ ਬਾਤਾਂ ਹੁਣ। ਇਹ ਕੀ ਹੋ ਰਿਹਾ? ਇਹ ਕੀ ਹੋ ਰਿਹਾ?
ਬਲੂੰਗੜੇ ਨੂੰ ਫੜ ਰੱਖਿਆ।
ਕੀ ਕਰ ਰਹੇ ਇਹਦੇ ਤੇ?
ਦੇਖ, ਮੇਰੇ ਕੋਲ ਖੜ ਜਾਂਦਾ ਉਹ।
ਤੈਨੂੰ ਲੱਗੂ ਪਤਾ ਜਦੋਂ ਮਾਰਿਆ ਚਪੇੜਾ ਤੇਰੇ। ਇਹ ਲੈ ਪੰਗੇ ਹੁਣ ਹੋ ਨੇੜੇ, ਹੁਣ ਹੋ ਨੇੜੇ ਨਾ, ਹੁਣ ਪਿੱਛੇ ਕਿਉਂ ਹਟਦਾ?
ਦੋ ਦਿਨ ਬਾਅਦ ਹੀ ਫੜ ਲਿਆ ਇਹਨੂੰ।
ਹਾਂ।
ਨਾ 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 ਨਾ, ਬਾਪੂ ਲੜੂਗਾ।
ਚੱਕ ਲਾ ਬਿੱਲੇ ਨੂੰ, ਬਿੱਲੇ ਨੂੰ ਚੱਕੀ, ਬਿੱਲੇ ਨੂੰ ਚੱਕ ਲਾ।
ਚੱਕੋ ਮੀ ਆਹ। ਹਾਂਜੀ,
ਖੜਾ ਹੋ।
ਖੱਟੀ ਖੱਟੀ ਬੁੱਝ ਕੱਟ ਗਿਆ।
ਇਹ ਕੀ ਕਰਦਾ?
ਹਾਂ, ਖੱਟੀ ਖੱਟੀ ਬੁੱਝ ਕੱਟ ਗਿਆ।
ਕਾਸ ਚੋਂ ਓਏ?
ਐਸਾ।
ਉਹ ਖੱਟੀ ਮੁਸ਼ਕ ਆਉਂਦੀ ਹੈ ਜੋ।
ਹਾਂ, ਐਸਾ।
ਚੱਲ ਚੰਗਾ, ਹੱਥ ਮਿਲਿਆ ਫਿਰ ਮੈਂ ਜਾਣਾ gym ਨਾਲੇ। ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ ਦੇਖਣ ਵਾਲਿਆਂ ਨੂੰ। ਇੱਧਰ ਤਾਂ ਦੇ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਐਂ ਗੂਠਾ ਜਿਹਾ ਕਰੀ ਉਹ।
ਲਾਈਕ ਕਰ, ਲਾਈਕ ਕਰ, ਲਾਈਕ ਕਰ।
ਠੀਕ ਹੈ ਨਾ, ਇਹਦੇ ਨਾਲ ਪੰਗੇ ਨਾਲ ਲਿਆ, ਹੁਣ ਤੈਨੂੰ ਕੁੱਟੂਗਾ। ਮੰਮੀ ਜਾਨਾ, ਚੰਗਾ ਪਾਪੇ, ਚੰਗਾ ਮੰਮੀ, ਸਤਿ ਸ੍ਰੀ ਅਕਾਲ।
ਚੰਗਾ ਚੰਗਾ ਚੰਗਾ, ਧੰਨ।
ਬਚ ਗਿਆ ਕਿ ਮੈਂ ਕਿਤੇ ਡਿੱਗਦਾ ਹੈਗਾ।
ਨਹੀਂ, ਕੁਛ ਨਹੀਂ ਬਣਿਆ। ਹਾਂ, ਪਿਓ ਚੰਗਾ ਚੰਗਾ, ਜਾ ਭਾਈ, ਧੰਨਵਾਦ ਤੁਹਾਡੇ ਸਾਰਿਆਂ ਦਾ।
ਚੰਗਾ ਸਾਰਿਆਂ ਦੇ। ਤੂੰ ਵੇਖਦਾ ਸੀ ਕੁਝ ਕਰਕੇ। ਤੇ ਸਮਾਂ ਹੋ ਗਿਆ ਬਈ gym ਦੀ ਡਿਊਟੀ ਦਾ ਤੇ ਧੁੱਪ ਨਿਕਲ ਚੁੱਕੀ ਆ। ਤੇ ਫਿਲਹਾਲ ਗੱਲਬਾਤ ਇਹ ਆ ਕਿ ਅੱਜ ਬਲੌਗ ਘੱਟ ਹੀ ਬਣਾਇਆ ਕਿਉਂਕਿ ਅੱਜ ਕੰਮਕਾਰ ਘੱਟ ਸੀਗਾ। ਬਸ ਤੁਸੀਂ ਅੱਜ ਐਡਜਸਟ ਕਰ ਲਿਓ ਕੰਮ ਦੇ ਹਿਸਾਬ ਨਾਲ ਹੀ, ਬਸ ਕਈ ਵਾਰੀ ਗੱਲਬਾਤ ਲੰਬੀ ਹੋ ਜਾਂਦੀ ਆ। ਤਾਂ ਇਸੇ ਦੇ ਨਾਲ ਅੱਜ ਸਮਾਪਤੀ ਵੀ ਆ ਤੇ gym ਦੀ ਡਿਊਟੀ ਜਾਂਦੇ, ਉੱਥੇ ਕੁਰਬਲ ਕੁਰਬਲ ਹੁੰਦੀ ਆ। ਉੱਥੇ ਅਕਸਰ ਇਹ ਗੱਲ ਕਹਿਣਾ ਹੁੰਦਾ ਕਿ ਉੱਥੇ ਬਲੌਗ ਨਹੀਂ ਬਣਦਾ, ਫਿਰ ਗਾਣੇ ਵਜਾਣੇ ਲੱਗੇ ਪਏ ਹੁੰਦੇ, ਕੰਮ ਉੱਥੇ ਠੀਕ ਨਹੀਂ ਹੁੰਦਾ, gym ਲਾਉਣ ਲਵਾਉਣ ਲੱਗ ਜਾਂਦੇ ਫਿਰ ਤਾਂ ਕਰਕੇ। ਤੇ ਫਿਲਹਾਲ ਬੇਨਤੀ ਹੈ ਕਿ ਜਾਂਦੇ ਜਾਂਦੇ ਲਾਈਕ ਜ਼ਰੂਰ ਕਰ ਦਿਓ, ਨਾਲ ਹੀ ਆਪਣੇ ਨਾਂ ਦਾ ਸੋਹਣਾ ਜਿਹਾ ਕਮੈਂਟ ਕਰ ਦਿਓ। ਤੇ ਮਿਲਦੇ ਹਾਂ ਕੱਲ ਨੂੰ ਨਵੇਂ ਬਲੌਗ ਦੇ ਨਾਲ। ਧੰਨਵਾਦ ਜੀ ਸਾਰੇ ਵੀਰਾਂ ਭੈਣਾਂ ਨੂੰ, ਸਤਿ ਸ੍ਰੀ ਅਕਾਲ ਜੀ। ਠੀਕ ਆ ਬਾਈ, ਠੀਕ ਆ ਛੋਟੇ।